ਜਲੰਧਰ ਵੈਸੇ ਇਲਾਕੇ ਦੇ ਵਿੱਚ ਚਰਚ ਦੀ ਬੰਦਗੀ ਚੱਲ ਰਹੀ ਸੀ ਤਾਂ ਉੱਥੇ ਦੇਖ ਸਕਦੇ ਹੋ ਕਿ ਬੰਦੇ ਤੋੜ-ਫੋੜ ਕਰਕੇ ਕਈ ਗੱਲਬਾਤ ਕਰਾਂਗੇ ਹਾਂਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਸੰਤਰੀਆ ਕੀ ਹੋਇਆ ਜੀ ਮੇਰੇ ਨਾਲ ਹੱਥ ਪਾਈ ਹੋ ਗਿਆ ਸਰ ਜਨਾਨੀ ਮੈਨੂੰ ਹੱਥ ਪਾਈਆ ਮੇਰੇ ਕੱਪੜੇ ਆ ਘੁੱਟਦਾ ਪਾ ਰਹੇ ਥੋੜੇ ਬਾਹਰ ਨੂੰ ਬਹੁਤ ਅੱਛਾ ਇੱਕ ਮਿੰਟ ਇੱਕ ਮਿੰਟ ਹੋਇਆ ਕਿਛਦਾ ਸੱਜਣਾ ਨਹੀਂ ਬੰਦਗੀ ਚੱਲ ਰਹੀ ਨਹੀਂ ਬੰਦ ਹੋ ਗਿਆ ਬੰਦਗੀ ਨੇ ਰੋਕ ਪਈ ਆ ਸਾਡੀ ਗੱਲੀ ਬੰਦਗੀ ਜਲਦੀ ਬਿਜਲੀ ਤੇ ਚੱਲ ਜੇ ਚੱਲ ਜੇ ਚੱਲ ਜੇ ਬੰਦਗੀ ਜਲਦੀ ਹਾਂਜੀ ਸਰ ਰੋਕੀ ਕਿਹਨਾਂ ਨੇ ਆ ਗੌਰਵ ਦੀ ਵਾਈਫ ਨੇ ਗੌਰਵ ਨੇ ਤੇ ਮਹੱਲੇ ਵਾਲੇ ਨਹੀਂ ਰੋਕਣ ਦਾ ਕਾਰਨ ਕੀ ਧਾਰਮਿਕ ਪ੍ਰੋਗਰਾਮ ਜੇ ਹੋ ਰਿਹਾ ਹੈ ਕਿਚੂ ਨਹੀਂ ਸਰ ਆਹ ਤਰੋਕਦੇ ਪਏ ਸਾਨੂੰ ਕਹਿੰਨਾ ਕਿਨੇ ਕਿ ਡੱਕ ਬੰਦ ਕਰੋ ਚਰਚ ਬੰਦ ਕਰੋ ਸਾਨੂੰ ਬਹੁਤ ਤੰਗ ਕਰਦੇ ਬੱਚੇ ਨਿਕਲ ਨਿਕਲ ਕੁੜੀਆਂ ਦੀ ਦਵਾਈ ਬੱਚੇ ਨਾਲ ਲੈ ਗਏ ਨਾਲ ਜਿੱਦਾਂ ਲਾਇਆ ਸਾਰੇ ਇਚਿਗੜੇ ਦਾ ਕਾਰਨ ਕੀ ਹੈਗਾ ਜਿਹੜਾ ਇੰਨੀ ਪਾਸੇ ਇਹ ਤਾਂ ਅੰਦਰ ਟਰੱਕ ਬੰਦ ਕਰੋ ਇੱਥੇ ਚਰਚ ਬੰਦ ਨਹੀਂ ਹੁੰਦੀ ਨਹੀਂ ਨਸ਼ਾ ਨਸ਼ਾ ਕੀ ਕਹਿੰਦੇ ਨੇ ਅੱਛੀ ਤਰ੍ਹਾਂ ਵਾਲੇ ਵੇਚਦੇ ਆ ਸ਼ਰਾਬ ਦਾ ਕਾਰੋਬਾਰ ਦੋਨੋਂ ਪਾਸੇ ਕੰਮ ਕਰਦਾ ਨਾਲ ਜੋੜੀਆਂ ਕਰਦੇ ਲੋਕੀ ਜੇਬ ਘਟਦੇ ਆ ਪਹਿਲੇ ਆਪਣੇ ਝੋਲੇ ਸਾਇਰ ਦੇ ਉੱਤੇ ਪਹਿਲੇ ਵੀ ਇਹੋ ਕੰਮ ਕਰਦੇ ਆ ਬੜੇ ਆ ਧਿਆਨ ਵੀ ਲਾ ਕੇ ਲਗੇ ਤੁਹਾਡੀ ਧਿਆਨ ਵੀ ਲਾ ਕੇ ਲਗੇ ਬਹੁਤ ਬੜਾ ਹਾਂ ਜੀ ਕੋਈ ਨਾਲ ਸਾਫ ਕਰਦੇ ਹੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਛੋਟ ਬਣਿਆ ਜੋੜ ਬੋਲੇਗਾ ਜੀ ਬੰਦ ਹੋ ਵਿੱਚ ਚੜ੍ਹ ਜਾਓ ਬੰਦ ਹੋ ਜੀ ਜਬਾਨ ਅਸਕੇ ਦਾ ਨਾ ਹੋ ਰਿਹਾ ਉਹ ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਲਗਾਤਾਰ ਤਸਵੀਰਾਂ ਤੁਹਾਨੂੰ ਬਸਤੀ ਦਾਸਪੰਦਾ ਦੀ ਸਾਂਝੀ ਕਰ ਰਹੇ ਦਿਖੇਗੀ ਪਾਰੀ ਹੰਗਾਮਾ ਜਿਹੜਾ ਹੋ ਰਿਹਾ ਉਹ ਤਾਂ ਦੇਖ ਸਕਦੇ ਹੋ ਥਾਣਾ ਪੰਜ ਦੇ 3 ਜਿੱਥੇ ਕਿ ਅਕਸਰ ਤੁਹਾਡਾ ਕੀ ਨਾਮ ਹੈ ਜੀ ਹਾਂਜੀ ਮੈਂ ਭਾਰਤ ਪਰਨੈਲ ਮੈਂ 25 ਸਾਲ ਹੋ ਗਿਆ ਮੈਨੂੰ ਸੇਵਾ ਕਰਦੇ ਤੇ ਪਹਿਲਾਂ ਵੀ ਇੱਕ ਦੋ ਵਾਰੀ ਫੈਸਲਾ ਹੋਇਆ ਤੇ ਜਦੋਂ ਐਸਐਚਓ ਰਵਿੰਦਰ ਕੁਮਾਰ ਹੀ ਤੇ ਉਹਨੇ ਕਿਹਾ ਸੀ ਕਿ ਤੁਸੀਂ ਐਤਵਾਰ ਬੰਦਗੀ ਦੇ ਵਿੱਚ ਡੈਕ ਨੂੰ ਲਾ ਸਕਦੇ ਹੋ। ਤੇ ਅਹੀ ਬੰਦਗੀ ਦੇ ਵਿੱਚ ਡੈਕ ਨੂੰ ਲਾਇਆ ਤੇ ਆਣ ਕੇ ਤਿੰਨ ਚਾਰ ਜਣੇ ਆਣ ਕੇ ਤੇ ਸਾਡੇ ਘਰ ਦੇ ਉੱਤੇ ਮੇਰੀਆਂ ਮੂੰਹ ਦੇ ਉੱਤੇ ਤੇ ਮੇਰੀ ਬੇਟੀ ਦੇ ਉੱਤੇ ਮੇਰੇ ਘਰ ਵਾਲੀ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ ਬਹੁਤ ਇੱਟਾਂ ਮਾਰੀਆਂ ਬੈਬਲਾ ਪਾੜੀਆਂ ਬੈਬਲਾ ਵੀ ਪਾੜੀਆਂ ਤੇ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਨਹੀਂ ਵੀ ਕਾਪੜੇ ਬਚਨ ਵੀ ਐਸ ਵੀ ਪਾੜੀ ਜੀ ਲਾਈਵ ਚੱਲਦਾ ਪਿਆ ਤੁਸੀਂ ਧਰਮ ਨੂੰ ਖਿਚਲੇ ਆਂਦੇ ਤੁਸੀਂ ਕਹਿੰਦੇ ਬੈਬਲਾ ਪਾੜੀਆ ਕਿੱਥੇ ਪੜੇ ਦਿਖਾਓ ਦਿਖਾਓ ਮੜੇ ਜਿਹੜੀ ਪਾੜੀ ਆਹ ਕਹੋ ਇਦਾਂ ਨਾ ਕਹੋ ਪਤਾ ਨਹੀਂ ਉਹ ਲਾਈਵ ਚ ਲਾਈਵ ਚ ਲਾਈਵ ਚੱਲਦਾ ਪਿਆ ਤੂੰ ਨਾ ਬੋਲੋ ਧਰਮ ਦਾ ਮਾਮਲਾ ਸਭ ਸਤੀ ਦਰਸ਼ਕਾਂ ਦਾ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਜਾ ਰਹੀਆਂ ਨੇ ਥਾਣਾ ਪੱਗ ਦੇ ਦੀਨ ਜਿਹੜਾ ਸਾਰਾ ਮਾਮਲਾ ਹੋਇਆ ਔਰ ਜਿੱਦਾਂ ਦਸਨ ਮਤਾਵਰ ਦੇ ਜਿਹੜਾ ਪਰਿਵਾਰਿਕ ਮੈਂਬਰ ਕਿਤੇ ਬੰਦਗੀ ਚੱਲ ਰਹੀ ਸੀ ਘਰ ਦੇ ਵਿੱਚ ਚਰਚ ਹੈ ਇਹ ਆ ਬੈਵ ਦਾ ਹਾਲ ਨਹੀਂ ਛੁੱਟਣ ਦਾ ਕਾਲ ਨਹੀਂ ਕੀ ਆ ਬਈਆ ਕੀ ਆ ਪਾਸੇ ਦੇ ਅੱਗੇ ਆਓ ਮਰੇ ਪਹਿਲਾਂ ਨੂੰ ਚੱਕੋ ਉੱਤੋਂ ਉੱਪਰ ਖੋ ਬਈ ਦੱਕੋ ਉੱਪਰ ਖੋ ਆ ਬਾਬਾ ਨੂੰ ਚੱਕੋ ਮਾਰਾ ਜਾਂ ਤੋ ਦੋਨੇ ਜਗ ਬਈ ਸਾਹਮਣੇ ਆਓ ਮੜਾ ਨਾ ਬੈਵ ਦਾ ਤੋਹ ਇਹਨੂੰ ਦੱਸੋ ਦੇਖੋ ਜੀ ਆ ਬੈਵ ਤੇ ਇਹਨਾਂ ਨੇ ਅੱਜ ਤੋਂ 20 ਸਾਲ ਤੋਂ ਹੰਤੰਗ ਪਰੇਸ਼ਾਨ ਕਰਨ ਦੇ ਕਰਦਾ ਕੋਣ ਹੈ ਜੀ ਕੀ ਮੈਂ ਚਾਹਨਾ ਵੀ ਸਰਕਾਰ ਨੂੰ ਪਕਵਤਮਾਨ ਸਰਕਾਰ ਨੂੰ ਵੀ ਚਾਹਨਾ ਕਿ ਇਹੋ ਜਿਹੇ ਚਿੱਟੇ ਵੇਚਣ ਵਾਲਿਆ ਤੇ ਉੱਤੇ ਨਕੇਲ ਕੀਤੀ ਜਾਵੇ ਤੇ ਇਹਨਾਂ ਦਾ ਘੱਟ ਆਇਆ ਜਾਵੇ ਜਿਤਨਾ ਹੋਰ ਨਾਲ ਢਾਈ ਆਂਡੇਆ ਇਹਨਾਂ ਦੇ ਵੀ ਢਾਇਆ ਜਾਵੇ 40 50 ਮੂੜੇ ਛੱਦ ਕੇ ਘਰ ਦੇ ਵਿੱਚ ਹਮਲਾ ਕੀਤਾ ਇਹਨੇ ਹਮਲਾ ਕੀਤਾ ਜਦੋਂ ਸੰਗਤ ਚੱਲ ਗਈ ਉਹਨਾਂ ਬਾਅਦ ਵਿਚ ਆ ਕੇ ਇਹਨਾਂ ਨੇ ਹਮਲਾ ਕੀਤਾ ਕਿ ਕਿਉਂਕਿ ਜਦੋਂ ਸੰਗਤ ਹੁੰਦੇ ਉਦੋਂ ਨਹੀਂ ਕਰ ਸਕਦੇ ਕਿਉਂਕਿ ਉਹਦੇ ਸੰਗਤੀ ਸੰਗਤੀ ਹੀ ਇੱਥੇ ਤੇਰਾ ਬਾਦ ਵਿੱਚ ਚਾਣ ਕੇ ਹਨ ਕੁੱਟਿਆ ਮਾਰਿਆ ਗੇਟ ਕੀਤਾ ਮਾਰੀਆਂ ਅੰਦਰ ਵਾਲੇ ਡੱਕ ਤੋੜਿਆ ਤੇ ਕੌਂਟਲ ਵੀ ਪੁੱਠਾ ਕੀਤਾ ਸਾਰਾ ਬਹਿਬਲਾ ਪਾੜੀਆਂ ਬਹਿਬਲਾ ਕੁੱਟੀਆਂ ਕਰਨਾ ਸਾਰੀਆਂ ਬਕਾ ਬਕਾ ਮਾਰੀਆਂ ਬੇ ਬੇਅਦਬੀ ਕੀਤੀ ਸਾਡੇ ਕਲਾਮ ਦੀ ਤੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਇਹਨਾਂ ਨੂੰ ਸਖਤ ਤੇ ਕੋਣ ਵੀ ਦਾ ਕੋਣ ਚ ਤਰ ਗਏ ਨਾਮ ਇਹਨਾਂ ਦਾ ਅੰਦਰ ਜਾਂਦਾ ਕਾਹਵਾ ਜਿਹੜੇ ਚਿੱਟੇ ਦਾ ਕੰਮ ਕਰਦੇ ਨਾਂ ਕੀ ਉਹਨਾਂ ਦਾ ਗੌਰ ਗੌਰ ਨਾ ਗੌਰ ਤੇ ਉਹਦੇ ਘਰ ਵਾਲੀ ਹੋਰ ਵੀ ਮੁੜੇ ਨਾਲ ਹੈਗੇ ਆ ਉਹ ਅਨਪਨਾਸੀ ਦੇ ਲੋਕ ਨੇ ਮੈਨੂੰ ਕੋਈ ਪੁੱਛਣੀ ਕਿ ਪੁਲਿਸ ਪੈਣੀ ਕਿ ਤੁਹਾਨੂੰ ਉਹਦੇ ਕਿਤੇ ਭਾਈ ਸਰ ਮੱਲੇ ਵਾਲੇ ਵੀ ਆ ਨਾਲ ਦੇ ਗਵਾਂਢੀ ਦੇ ਸਾਨੂੰ ਥੱਲੇ ਆਓ ਤੇ ਲਿਆਣਗੇ ਗੱਲ ਤੇ ਥੱਲੇ ਇਹਨਾਂ ਨੂੰ ਇੱਕ ਤਾਂ ਮਾਰਦੇ ਆ ਦੇਖੋ ਕਿੱਦਾਂ ਇਹਨਾਂ ਨੇ ਇੱਟਾਂ ਮਾਰੀਆਂ ਹੋਈਆਂ ਨੇ ਨਹੀਂ ਮਗਰ ਕਿਸ ਨੂੰ ਰੋਕੀਂ ਨਾ ਸਰ ਬੰਦਗੀ ਨਹੀਂ ਬੰਦਗੀ ਨਹੀਂ ਹੋਣੀ ਇਹਨਾਂ ਨੇ ਕਹਿੰਦੇ ਬੰਦਗੀ ਬੰਦ ਕਰੋ ਤੁਹਾਡੀ ਬੰਦਗੀ ਬੰਦ ਕਰਾ ਕੇ ਚੱਲੀ ਇੱਥੇ ਕੋਈ ਲੰਗਰ ਨਹੀਂ ਲਗਾਇਆ ਦਿੱਪਣਾ ਕਿੱਦਾਂ ਤੁਸੀਂ ਬੰਦਗੀ ਕਹਿੰਦੇ ਹੋ ਧਰਮ ਦਾ ਸਾਂਝੇ ਸਾਰੇ ਦੇ ਹਰੇਕ ਬੰਦਾ ਆਪਣੇ ਧਰਮ ਦਾ ਵਿਚਾਰ ਕਰ ਸਕਦਾ ਹੈ ਨਾ ਪਰ ਕੋਈ ਕਿਸੇ ਨੂੰ ਕਿੱਦਾਂ ਰੋਕ ਸਕਦਾ ਅੱਜ ਅਸੀਂ ਕੋਈ ਅਪ੍ਰੇਲ ਕੀਤੀ ਨਾ ਕਿ 23 ਦੀ ਮੀਟਿੰਗ ਆ ਅਸੀਂ ਮੀਟਿੰਗ ਕਰਨੀ ਹੈ ਨਾ ਬਸ ਉਸ ਤੇ ਗੱਲ ਕਰਦਾ ਹੋਇਆ ਮੌਕਾ ਫੜ ਲਿਆ ਤੇ ਨਾ ਆਪ ਇਹਨੂੰ ਰੋਕਣੇ ਦੀ ਕੋਸ਼ਿਸ਼ ਕਰਦੇ ਨੇ ਕਿਥੇ ਬੰਦਗੀਆਂ ਨਹੀਂ ਹੋਣ ਦੇਣੀਆਂ ਸਾਨੂੰ ਉਹ 25 ਸਾਲ ਤੋਂ ਧਮਕੀਆਂ ਧਰਦੇ ਪਹਿਣਾ ਬਹੁਤ ਆਸੇ ਪਰੇਸ਼ਾਨ ਹੋ ਚੁੱਕੇ ਨੇ 25 ਸਾਲ ਤੋਂ ਧਮਕੀਆਂ ਦੇ ਰਹੇ ਨੇ ਤੇ ਜਿਹੜੀ ਟੋਟਾ ਹੀ ਬਹੁਤ ਕਿਤਿਆਂ ਚੁੱਕੀ ਹੋਣਾ ਨੇ ਕਿੰਨੇ ਸਮੇਂ ਚੁੱਕਿਆ ਤਾਂ ਕਰ ਵੀ ਪੰਜਾਹ ਪਰਚੇ ਕਰ ਲੈ ਜਿਹੜੀ ਬੰਦਗੀ ਚੱਲਦੀ ਤੁਹਾਡੇ ਘਰ ਦੇ ਵਿੱਚ ਹੀ ਆ ਸਾਡੀ ਚਲਦੀ ਪਈ ਕਿੰਨੇ 25 ਸਾਲ ਤੋਂ ਚਲਦੀ ਆ ਰਹੀ ਹੈ ਉਹ ਬਹੁਤ ਪਰੇਸ਼ਾਨ ਹੋਣ ਨਾਲ ਸਾਫ਼ ਚਾਹ ਰਹਿਆ ਸਾਡੀ ਤੇ ਤੁਹਾਡੇ ਨਾਲ ਕਿੰਨੇ ਗੁੱਟ ਮਾਰ ਕੀਤੀ ਹੈ ਸੋਰਵ ਦੀ ਵਾਈਫ ਨੇ ਕੀਤੀ ਆ ਮੇਰੇ ਨਾਲ ਕੁੱਟਮਾਚ ਅਚੰਬਰ ਹੀ ਆ ਗਈ ਸੀ ਹਾਂਜੀ ਮੇਰੇ ਹੱਥੀ ਪਈ ਆ ਵੇਖੋ ਮੇਰੇ ਕੱਪੜੇ ਵਗੈਰਾ ਫਾੜਦੇ ਸਾਰੇ ਪਹਿਲਾਂ ਵੀ ਕਦੀ ਕੰਪਲੇਂਟ ਦਰਜ ਕਰਵਾਈ ਥਾਣੇ ਵਿੱਚ ਨਹੀਂ ਸਰ ਕੋਈ ਨਹੀਂ ਜਗਾਲੀ ਨਹੀਂ ਹੋਈ ਸਰ ਉਹ ਤੁਸੀਂ ਪੁਲਿਸ ਨੂੰ ਫੋਨ ਕੀਤਾ ਉਹਨਾਂ ਹਾਂਜੀ ਸ਼ੁਰੂ ਹੋ ਕੇ ਚਲੇ ਗਏ ਉਹ ਕਹਿੰਦੇ ਥਾਣੇ ਆਉਂਗਾ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਇਹ ਕਿੰਨੇ ਕੁ ਵੇ ਦੀ ਗੱਲ ਆ ਜਿਹੜਾ ਝਗੜਾ ਹੋਇਆ ਕਿੰਨੇ ਕੁ ਵੇ ਹੋਇਆ ਗੱਲਬਾਤ ਇਹ ਨਹੀਂ ਹੋਇਆ ਮੈਂ ਬੰਦ ਹੋਈ ਆ ਉਹਨਾਂ ਮੈਨੂੰ ਸੋਰਮ ਨੇ ਵੀ ਧਮਕੀ ਦੇ ਕੇ ਗਿਆ ਹੀ ਕਹਿੰਦਾ ਅੱਜ ਕਿ ਤੂੰ ਕਰ ਲੋ ਉਦੋਂ ਬਾਅਦ ਤੁਹਾਡੇ ਨਾਲ ਲਿਖਾਂਗੇ ਉਹ ਧਮਕੀ ਦੇ ਕੁੜੇ ਕਿੰਨੇ ਫੀਰ ਹੋਏ ਕਿ 10-15 ਦਿਨ ਹੋ ਗਏ ਉਹ ਤੋਂ ਸਾਡੇ ਤੋਂ ਬਾਹਰ ਆਈ ਗਏ ਉਹ ਜਿਹੜੀਆਂ ਗੋਟੀਆਂ ਕਾਜ ਕਰਦੇ ਕਾਜ ਪਰਦੋਆਂ ਨੇ ਕੁਝ ਨਹੀਂ ਕਰਦੇ ਤੇ ਇਹ ਸਮਾਨ ਕਿੱਥਾ ਵੇਚਦੇ ਆ ਸਾਡਾ ਮਕਾਨ ਇਹ ਕਿੱਥੇ ਤੇ ਬਣਾਇਆ ਹੋਇਆ ਉਹ ਕਿੱਥੇ ਵੇਚਦੇ ਆ ਇਹਨਾਂ ਦੇ ਵੱਡੇ ਵੱਡੇ ਬੰਦੇ ਯਾਰ ਜਿਹੜੇ ਆਵਾਜ਼ ਉੱਤੇ ਘਰ ਨਾਲੇ ਕੰਮ ਕਰਦੇ ਰਾਤ ਨੂੰ ਹੋਰਿਆ ਕਰਦੇ ਆ ਇਹ ਚੋਰੀਆਂ ਹੀ ਕਰਦੇ ਬੰਦੇ ਮਾਰੇ ਬੰਦੇ ਤਾਂ ਕਰਦੇ ਰੱਬ ਦਾ ਕੰਮ ਕਹਿੰਦੇ ਸਾਡੇ ਸਾਡੇ ਨਾਲ ਕਰਦਾ ਮਰਜ਼ੀ ਆ ਜਾ ਕਰੋ ਜਦੋਂ ਮਰਜ਼ੀ ਕੁਛ ਦੋ ਇਹ ਰੱਬ ਦਾ ਕੰਮ ਹੈ ਜਿੰਨੀ ਪਾਈ ਲਿਮਟ ਵਾਈ ਹੁੰਦੀ ਉਨੀ ਰੱਖਣੀ ਹੁੰਦੀ ਹੈ ਮੈਂ ਇੱਕ ਇੱਕ ਟਾਈਮ ਹੁੰਦਾ ਹੈ ਕਿ 90 ਤੋਂ 90 ਤੱਕ ਰੱਖਣੀ ਹੈ ਸਾਡੀ ਆ ਤਾਂ 11 ਵੇ ਤੋਂ ਲੈ ਕੇ 12 ਵੇ 2 ਵੇ ਤੱਕ ਬੰਦਗੀ ਕਰਦੇ ਆ ਜੀ ਅੱਜ ਉਹ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀ ਕੀਤੀਆਂ ਜਾ ਰਹੀਆਂ ਨੇ ਚਲੰਦਰ ਵੈਸੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਆ ਜਿੱਥੇ ਜਿਹੜਾ ਵਿਵਾਦ ਹੋ ਰਿਹਾ ਦੇਨ ਲਾਈਟ ਆਲਾ ਲੱਗਦਾ ਕਿ ਤਰ੍ਹਾਂ ਇਹਨਾਂ ਦੇ ਕਾਰਨ ਅਸੀਂ ਹਮਲਾ ਕਰੀਏ ਦੋ ਲਾਲ ਜਿਹੜਾ ਕੀ ਹੋਇਆ ਨਹੀਂ ਬੰਦੇ ਜੀ ਨਹੀਂ ਪਰਫੈਕਸ ਬੰਦ ਲੋ ਕਰ ਲੋ ਅਮਾ ਸਮਾਜ ਅਸੋ ਮੈਂ ਟਾਈਮ ਚੱਲਦਾ ਜਾਉਂ ਕਰੋ ਜੀ ਕਰੋ ਮੰਤਰੰਗੋਲ ਤੋਂ ਵੀਰਾਂ ਦਿਖਾ ਰਹੇ ਹਾਂ ਜਿਹੜੇ ਦੋ ਤਸਵੀਰਾਂ ਜਿਹੜੀਆਂ ਵਿਵਾਦ ਆ ਬਸਤੇ ਦਰਸ਼ਕ ਬੰਦਾ ਦਾ ਜਿਹੜਾ ਤੁਹਾਨੂੰ ਸਾਂਝਾ ਕਰ ਰਿਹਾ ਜਿੱਥੇ ਚਰਚ ਜਿਹੜੀ ਮੀਟਿੰਗ ਚੱਲ ਰਹੀ ਸੀ ਉੱਥੇ ਜਿਹੜਾ ਵਿਵਾਦ ਹੋਇਆ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੇ ਬਸਤੀ ਥਾਣਾ ਜਿਹੜਾ 5 ਦਿਨ ਜਿਹੜਾ ਵਿਵਾਦ ਆ ਸਾਰਾ ਸੋ ਕਾਫੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਵਾਦ ਹੋਇਆ ਜਿਹੜੀ ਲੇਡੀਜ਼ ਨਾਲ ਡਿਵਾਈਡ ਕਰੀ ਹਾਂਜੀ ਹੋਇਆ ਕੀ ਹੈ ਹਾਂਜੀ ਹੋਇਆ ਹੈ ਇੱਕ ਮਿੰਟ ਕਿਉਂ ਕਹਿੰਦੇ ਹੋ ਧਿਆਨ ਦਿਓ ਅੱਥਰ ਖੜੇ ਕਿਉਂ ਹੋ? ਯਾਰ ਸਹੀ ਇਤ ਕਰਾ ਪਾ। ਲੈ ਜੀ ਮਤੈ ਰੋਲਾ ਰੋਲਾ ਕਿਸ ਗੱਲ ਦਾ? ਰੋਲਾ ਕੁਝ ਨਹੀਂ ਖਾਦ ਮੈਂ ਆਪਣੇ ਕੀ ਹੋ ਜਾਂਦੇ ਫਾਲ ਪਾ ਦਿਖਾ ਦੋ। ਇਹ ਬਟਾ ਮੁੰਡਾ ਨਾ ਕਦੇ ਮਾਲ ਨਹੀਂ ਘੱਟ ਕਰੇਗਾ। ਇਹਨਾਂ ਸਰਮੂਹ ਇੱਕ ਕਰਨੀ ਹੈ। ਯਾ ਮੈਂ ਮੈਂ ਰਾਜਾ ਨਹੀਂ ਹੋ ਗਿਆ। ਉਹ ਮਾਲ ਵਾਲਾ ਕੀ ਕਹਿੰਦੇ ਆ? ਉੱਪਰ ਲੈ ਕੇ ਪੁਸ਼ਪ ਕਰੋ। ਅਸੀਂ ਉਹਨਾਂ ਨੂੰ ਸਤਿਕਾਰ ਕਰਦੇ ਆ। ਅਸੀਂ ਉਹਨਾਂ ਨੂੰ ਕਦੇ ਮਾਰਾ ਨਹੀਂ ਕਿਹਾ ਸਿਰਫ ਇਹਨਾਂ ਨੇ ਕਿਹਾ ਕੋਈ ਆਪਣੇ ਘਰ ਦੀ ਨਹੀਂ ਪੱਤੀ ਮਾਲ ਰੱਖੋ। ਮੈਂ ਸਾਰੀ ਧਾੜੀ ਲਈ ਰੋਣਾ ਤੂੰ ਤੇ ਬੰਦ ਕਰੋ। ਫਿਰ ਅੰਦਰ ਦਾ ਇਹ ਉਹ ਲਾਦਣਾ। ਉਹ 12ਵੇਂ ਤਰ੍ਹਾਂ ਚੱਲਦਾ ਰਹੇਗਾ ਆਪੇ ਸੋਇੰਦੇ ਹਮ ਇੱਕ ਦਾ ਪੱਖ ਨਾ ਸੁਣੀਦਾ ਹੁੰਦਾ ਪੱਖ ਸਾਰਾ ਤੇਰਾ ਕਾਹੀ ਤੁਸੀਂ ਬੋਲੋ ਨਾ ਮੈਂ ਬੋਲਦੀ ਨਹੀਂ ਮੇਰੇ ਮਾੜੀ ਉਹਨਾਂ ਨੇ ਸਾਨੂੰ ਬੁਲਾਇਆ ਕਾਹੀ ਬੋਲੋ ਇਹ ਬੁਲਾਉਂਣਾ ਵੇ ਬੁਲਾਉ ਤੇ ਬੋਲਦੇ ਨਹੀਂ ਸੀ ਉਹ ਕਹਿੰਦੇ ਵੇ ਤੋੜ ਪੰਨ ਕੀਤੀ ਸਾਬ ਚ ਪਾ ਕੇ ਉਹ ਕਹਿੰਦੇ ਤੇ ਇਹਨਾਂ ਨੇ ਆਪੇ ਭੰਨਿਆ ਸਾਰਾ ਕੁਝ ਤੁਸੀਂ ਦੇਖ ਲਿਓ ਦੋਸਤੋ ਦੋ ਮੁਹੱਲਾ ਜਿਹੜਾ ਪੂਰਾ ਦਿੱਖਿਆ ਹੋਇਆ ਪਿਆ ਔਰ ਦੋਨੋਂ ਧਿਰਾਂ ਜਿਹੜੀਆਂ ਆਮੋ ਸਾਹਮਣੇ ਜਿਹੜਾ ਵੀ ਦੇਖ ਸਕਦੇ ਹੋ ਵਿਵਾਦ ਜਿਹੜਾ ਜਲੰਧਰ ਦੇ ਵੈਸ ਇਲਾਕੇ ਦਾ ਨਸ਼ਾ ਤਸਕਰੀ ਨੂੰ ਲੈ ਕੇ ਜਿਹੜਾ ਕਹਿ ਰਿਹਾ ਕਿ ਉਹ ਕਿੰਨੇ ਗਿਆ ਨਾ ਛਾ ਉਹ ਕਹਿੰਦੇ ਪਏ ਸਾਡੀ ਯਾਰ ਤਾ ਜਿਹੜਾ ਕੰਮ ਕਰੀ ਜਾਂਦਾ ਮਾਦਕੀ ਕੀ ਹੈ ਉਹ ਕਹਿੰਦੀ ਨਸ਼ਾ ਵੇਚਦੇ ਆ ਇਹ ਗੱਲ ਨਾ ਕਰਨ ਭਾਈ ਨਾ ਕਰਨ ਸਦਾ ਕੰਮ ਨਾਲ ਰੋਕਦਾ ਕਿਉਂ ਪਹਿਲਾਂ ਉਹ ਕੋਲੇ ਕੰਦਰ ਉਹ ਕਹਿੰਦੇ ਪਏ ਉਹ ਕਿਤੇ ਬੰਦਾ ਉਹ ਕਹਿੰਦੇ ਪਏ ਕਰੋ ਗੱਲ ਕਰੋ ਸਾਹਮਣੇ ਉਹ ਲਾਈਵ ਚ ਇੰਨੀ ਗੱਲ ਕਹਿੰਦੇ ਪਏ ਚਲੋ ਸਾਰਾ ਇੱਕ ਮਿੰਟ ਦੱਸਿਆ ਜਾ ਰਿਹਾ ਕੀ ਕੰਮ ਕਰੋ ਗੱਲ ਇਹ ਕਹਿੰਦੇ ਪਏ ਨਸ਼ਾ ਗੋਰੀ ਚੋਣ ਲਓ ਹਾਂ ਲੋ ਆਣਾ ਚਰਚਾ ਨਾਲ ਬੰਦਾ ਰਸ਼ੇ ਕਰਦਿਆ ਕਰਦੇ ਤੂੰ ਮੱਛਾ ਨਹੀਂ ਕਰਦਾ ਇਹ ਜਿਹਨਾਂ ਦਾ ਦੋ ਆ ਗਿਆ ਚਲੋ ਚਲ ਚੱਕ ਵਾਦ ਇਹ ਦੇਖ ਲਈਓ ਇਹਨਾਂ ਨੇ ਝੂਠ ਬੋਲਿਆ ਜੋ ਬੋਲਦਾ ਚਾ ਚਾ ਸਰਚਾ ਤੁਹਾਡਾ ਫੀਰਾ ਦੇਖ ਤੇ ਹੰਗਾਮਾ ਜਿਹੜਾ ਹੋ ਰਿਹਾ ਹੈ। ਜੇ ਬੰਦਾਂ ਅਸਲੀਆ ਹੋ ਰਿਹਾ। ਕੋਈ ਤੁਹਾਨੂੰ ਤਸਵੀਰਾਂ ਦੇਖ ਸਕਦੇ ਉਹ ਜਿਹੜਾ ਲਗਾਤਾਰ ਲਗਾਤਾਰ ਤਸਵੀਰਾਂ ਤੁਹਾਨੂੰ ਪਸੰਦੀਦਾ ਸ਼ਬਦਾਂ ਦੀ ਸਾਂਝੀ ਕਰ ਰਹੇ ਜਿੱਥੇ ਕੀ ਪਾਰੀ ਹੰਗਾਮਾ ਜਿਹੜਾ ਹੋ ਰਿਹਾ